ਮੀਂਹ ਬਹੁਤ ਪੈ ਰਿਹਾ ਜੀ, ਤੁਹਾਡੇ ਪੈ ਰਿਹਾ? ਤੁਹਾਡੇ ਕਿੰਨਾ ਕੁ ਪੈ ਰਿਹਾ ਜੀ? ਮੀਂਹ ਨੇ ਠਾਲਤੀਆਂ ਹਨੇਰੀਆਂ। ਫੁੱਲ ਮੀਂਹ ਪੈ ਰਿਹਾ ਫੁੱਲ। ਸਾਡੇ ਤਾਂ ਪਾਣੀ ਖੜਾਤਾ। ਕਿੱਥੇ ਕਿੱਥੇ ਪੈ ਰਿਹਾ ਜੀ, ਕਮੈਂਟ ਕਰਕੇ ਜ਼ਰੂਰ ਦੱਸੋ। ਜੁੜੋ ਲਾਈਵ ਪਤੰਦਰੋ। ਮੀਂਹ ਪੈ ਹੀ ਬਹੁਤ ਰਿਹਾ। ਸਾਡੇ ਤਾਂ ਫੁੱਲ ਪੈ ਰਿਹਾ। ਹਾਂ। ਮੀਂਹ ਬਹੁਤ ਪੈਂਦਾ, ਸੱਚੇ ਪਾਤਸ਼ਾਹ ਗੜਿਆਂ ਗੁੜਿਆਂ ਤੋਂ ਬਚਾ ਕੇ ਰੱਖੀਂ, ਹਜੇ ਤੱਕ ਤਾਂ ਬਚਾਓ ਆ। ਕਿਰਪਾ ਕਰੀਂ, ਮਿਹਰ ਕਰੀਂ ਸੱਚੇ ਪਾਤਸ਼ਾਹ। ਮੀਂਹ ਹੈ ਹੀ ਬਹੁਤ। ਪਾਣੀ ਖੜਾਤਾ ਆਪਣੇ ਤਾਂ। ਉਹ ਗੋਦਾਮ ਦੀਂਹਦੇ ਨਹੀਂ ਹੈਗੇ, ਇੰਨੀ ਜ਼ੋਰ ਨਾਲ ਪੈ ਰਿਹਾ। ਪੂਰਾ ਪੈ ਰਿਹਾ ਐਨ ਫੁੱਲ। ਪਾਣੀ ਖੜ ਗਿਆ, ਪਾਣੀ। ਆਹ ਪੂਰਾ ਮੀਂਹ ਆ। ਆ ਉੱਦੇ ਵੀ ਪੈ ਗਿਆ ਤੀ ਬੇਜਾਂ ਆ, ਹੁਣ ਫੇਰ ਡੱਕ ਤੇ ਬਰਸੀਨ ਬਰਸੂਨ ਜੇ ਸਭ। ਉਹ ਗੋਦਾਮ ਦੀਂਹਦੇ ਨਹੀਂ ਹੈਗੇ, ਦੇਖ ਲਓ ਕਿਵੇਂ ਇੰਨਾ ਮੀਂਹ ਪੈ ਰਿਹਾ ਵਾ। ਨਾਭਾ ਏਰੀਆ ਜੀ ਆਪਣਾ ਨਾਭਾ। ਆਹ ਦੇਖ ਕਿਵੇਂ ਪੈ ਰਿਹਾ ਮੀਂਹ ਫੁੱਲ। ਲੈ।
ਸੱਚੇ ਪਾਤਸ਼ਾਹ ਗੋਲੇ ਕਾਕੜੇ ਤੋਂ ਕਿਰਪਾ ਕਰੀਂ, ਮਿਹਰ ਕਰੀਂ ਮੇਰੇ ਮਾਲਕਾ, ਸਾਰੇ ਕਿਤੇ ਮਿਹਰ ਕਰੀਂ, ਨਾ ਹੋਵੇ ਕਿਤੇ ਵੀ ਏਦਾਂ। ਸੱਚੇ ਪਾਤਸ਼ਾਹ, ਲੱਖਾਂ ਲੋਕਾਂ ਦਾ ਰੁਜ਼ਗਾਰ ਜੁੜਿਆ ਹੋਇਆ ਇਹਦੇ ਨਾਲ, ਛੇ ਮਹੀਨਿਆਂ ਦੀ ਕਮਾਈ ਆ। ਕੋਈ ਮਸ਼ੀਨ ਵਾਲਾ ਜੁੜਿਆ, ਕੋਈ ਮੰਡੀਆਂ 'ਚ ਗਰੀਬ ਮਜ਼ਦੂਰ ਜੁੜਿਆ, ਕੋਈ ਟਰੱਕ ਡਰਾਈਵਰ ਜੁੜੇ ਨੇ ਵਿਚਾਰੇ, ਜਿਨ੍ਹਾਂ ਨੇ ਇੱਧਰੋਂ ਉੱਧਰ ਲਿਜਾਣਾ। ਕਿੰਨਾ ਲੋਕ ਖੇਤੀ ਦੇ ਨਿਰਭਰ ਨੇ, ਕਿਉਂਕਿ ਜੇ ਕਿਸਾਨ ਦੇ ਹੋਊਗੀ ਤਾਂ ਹੀ ਸਾਰਿਆਂ ਤੱਕ ਜਾਊਗੀ। ਮਿਹਰ ਕਰੀਂ ਸੱਚਾ ਪਾਤਸ਼ਾਹ, ਕਿਰਪਾ ਕਰੀਂ। ਅਜੇ ਤੱਕ ਤਾਂ ਬਚਾਓ ਆ, ਮੀਂਹ ਜਾਣੀ ਪੈ ਬਹੁਤ ਗਿਆ, ਲੈ ਪਾਣੀ ਖੜ ਗਿਆ ਪੂਰਾ ਐਨ। ਜੇ ਇਸੇ ਤਰ੍ਹਾਂ ਹੋਰ ਰਿਹਾ ਤਾਂ ਹਜੇ ਰਾਤ ਤੱਕ ਆ ਪੂਰਾ ਐਨ ਚੱਲ ਰਿਹਾ। ਬਾਕੀ ਮਰਜ਼ੀ ਆ ਉਹਦੀ ਮਾਲਕ ਦੀ, ਉਹਦੇ ਮੂਹਰੇ ਕੀ ਜ਼ੋਰ ਆ ਕਿਸੇ ਦਾ, ਕੋਈ ਜ਼ੋਰ ਨਹੀਂ ਉਹਦੇ ਮੂਹਰੇ ਤਾਂ ਕਿਸੇ ਦਾ। ਜਾਣੀ ਪੂਰਾ ਹੀ ਮੀਂਹ ਪੈ ਰਿਹਾ। ਹੁਣ ਤਾਂ ਕਣਕਾਂ ਐਨ ਤਿਆਰ ਨੇ ਜਮੀਆਂ ਦੇ, ਨਿਸਰੀਆਂ ਪਈਆਂ ਨੇ। ਕਿੱਥੇ ਕਿੱਥੇ ਪੈਂਦਾ ਮੀਂਹ ਆ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਡਾ ਨਾਭਾ ਏਰੀਆ ਆਪਣਾ, ਨਾਭਾ ਪਟਿਆਲਾ ਨਾਭੇ ਦੇ ਨੇੜੇ ਆ ਪਿੰਡ। ਬਹੁਤ ਤਕੜਾ ਮੀਂਹ ਪੈ ਰਿਹਾ। ਮੀਂਹ ਦਾ ਨਹੀਂ ਕੋਈ ਨੁਕਸਾਨ ਹੈਗਾ, ਨੁਕਸਾਨ ਤਾਂ ਆਪਣੇ ਉਹਦਾ ਹੀ ਆ, ਗੋਲੇ ਕਾਕੜੇ ਦਾ ਜਾਂ ਹਨੇਰੀ ਦਾ। ਹਨੇਰੀ ਨੂਰੀ ਹੈ ਤਾਂ ਹੈ ਨਹੀਂ, ਐਨ ਪੂਰਾ ਟਿੱਕੇ ਪਿਆ ਹੋਇਆ, ਸਾਰੇ ਦਰਖਤ ਐਨ ਆਰਾਮ ਨਾਲ ਉਹ ਖੜੇ ਨੇ, ਉਹਦੇ ਕੋਈ ਪੱਤਾ ਨਹੀਂ ਹਿਲਦਾ।
ਚਲੋ ਵਧੀਆ, ਸੱਚੇ ਪਾਤਸ਼ਾਹ ਮਿਹਰ ਕਰੇ, ਕਾਹਨੂੰ ਪਵੇ। ਆਹ ਹਨੇਰੀ ਨੂਰੀ ਚੱਲੇ, ਫਸਲਾਂ ਗਿੱਲੀਆਂ ਨੇ ਹੁਣ ਤਾਂ। ਆਹ ਵੀ ਖੇਤ 'ਚ ਖੜੇ ਆ। ਆਪਣੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਹੁਣ ਫੇਰ ਆ ਗਿਆ ਦੁਬਾਰੇ ਜੱਗਾ, ਫੇਰ ਵੱਧ ਗਿਆ, ਪਹਿਲਾਂ ਘਟ ਗਿਆ ਸੀ ਥੋੜਾ ਜਿਹਾ। ਆਹ ਦੇ ਉਹ ਭਰ ਗਿਆ ਪਾਣੀ ਨਾਲ ਸਾਰਾ ਆਪਣਾ। ਉਹਦੇ ਕਿਵੇਂ ਪੈ ਰਿਹਾ ਪਾਣੀ, ਆਹ ਮੀਂਹ ਮੀਂਹ ਪੈ ਰਿਹਾ, ਪੂਰਾ ਐਨ ਪੈ ਰਿਹਾ। ਚੱਲ ਆਇਆ ਪਾਣੀ ਦਾ ਫਾਇਦਾ ਹੋ ਜੂ, ਪਾਣੀ ਉੱਚਾ ਹੋ ਜੂ ਕੁਛ, ਦਿਨ ਪਰ ਦਿਨ ਡੂੰਘਾ ਜਾ ਰਿਹਾ। ਮੀਂਹ ਦਾ ਤਾਂ ਫਾਇਦਾ ਹੀ ਆ। ਗਰਮੀ 'ਚ ਐਤਕੀ ਮੀਂਹ ਪਏ ਨਹੀਂ, ਚਲੋ ਸਿਆਲ 'ਚ ਤਾਂ ਪਏ। ਪਾਣੀ ਦਾ ਬਚਤ ਹੋ ਜੂ, ਹੁਣ ਤਾਂ ਲੋੜ ਨਹੀਂ ਹੈਗੀ। ਜਿਹੜੀਆਂ ਡਾਕਰ ਭੂਆਂ ਨੇ ਉਹਨਾਂ ਨੂੰ ਤਾਂ ਪਾਣੀ ਦੀ ਲੋੜ ਨਹੀਂ ਹੈਗੀ। ਜਿਵੇਂ ਆਹ ਕਣਕ ਹੈ, ਇਹਨੂੰ ਕੀ ਲੋੜ ਆ ਪਾਣੀ ਦੀ, ਇਹ ਤਾਂ ਹੁਣ ਨਿੱਸਰ ਗਈ। ਅੱਜ ਹਾਂ ਲਾਸਟ ਹੋ ਗਿਆ ਫਰਵਰੀ ਚ, ਅਠਾਈ ਫਰਵਰੀ ਹੋ ਗਈ। ਅਠਾਈ ਫਰਵਰੀ ਤੋਂ ਬਾਅਦ ਮਾਰਚ, ਮਾਰਚ ਦਾ ਮਹੀਨਾ ਹੀ ਰਹਿ ਗਿਆ। ਆਹੀ ਪੰਦਰਾਂ ਦਿਨਾਂ 'ਚ ਪਾਣੀ ਆਉਂਦਾ ਹੁੰਦਾ ਫੱਗਣ ਫੱਗਣ। ਚੇਤ 'ਚ ਤਾਂ ਫਿਰ ਪਾਣੀ ਕਹਿੰਦੇ ਹੁੰਦੇ ਨੇ ਮਾੜਾ ਹੁੰਦਾ, ਆਹੀ ਫੱਗਣ ਫੱਗਣਾ। ਚਲੋ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਵੀਰਾਂ ਦਾ, ਜਿਹੜੇ ਵੀ ਜੁੜੇ ਨੇ, ਜੁੜਨ ਵਾਲਿਆਂ ਵੀਰਾਂ ਦਾ ਸਾਰਿਆਂ ਦਾ ਧੰਨਵਾਦ, ਮਿਹਰਬਾਨੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਭੈਣਾਂ ਭਰਾਵਾਂ ਦਾ, ਜੁੜਨ ਵਾਲਿਆਂ ਦਾ। ਅੰਦਰ ਫੇਰ ਜੁੜ ਜਾਂਦਾ ਕੋਈ ਨਾ ਕੋਈ। ਹਟ ਗਿਆ ਹੁਣ ਤਾਂ, ਘਟ ਗਿਆ, ਮੀਂਹ ਪੈ ਬਹੁਤ ਗਿਆ, ਪਾਣੀ ਪਾਣੀ ਕਰਤਾ ਸਰੋਂ ਚ। ਚੱਲ ਮਰਜ਼ੀ ਆ ਮਾਲਕ ਦੀ, ਉਹ ਆਪਦੇ ਜਾਨ ਤਾਂ ਚੰਗਾ ਹੀ ਕਰਦਾ, ਬੰਦਾ ਹੀ ਮਾੜਾ ਕਰਦਾ। ਬੰਦਾ ਹੀ ਕਹਿੰਦਾ ਵੀ ਮੈਂ ਐਂ ਕਰ ਦੂੰ, ਮੈਂ ਐਂ ਕਰ ਦੂੰ। ਰੱਬ ਤਾਂ ਕਿਸੇ ਦਾ ਮਾੜਾ ਨਹੀਂ ਕਰਦਾ, ਉਹ ਤਾਂ ਭਲਾ ਹੀ ਕਰਦਾ ਸਭ ਦਾ। ਚਲੋ ਠੀਕ ਹੈ ਜੀ, ਹੁਣ ਹੁਣ ਤਾਂ ਘਟ ਗਿਆ ਮੀਂਹ ਪਹਿਲਾਂ ਨਾਲੋਂ, ਪਹਿਲਾਂ ਜ਼ਿਆਦਾ ਪੈਂਦਾ ਸੀ। ਚਲੋ। ਚਲੋ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ। ਫੇਰ ਜੁੜ ਜਾਵਾਂਗਾ ਕੋਈ ਨਾ ਕੋਈ ਪਤੰਦਰ ਹੋਣਾ। ਉਹਨਾਂ ਜੁੜੇ ਨੇ ਆਉਣਗੇ ਹੁਣ। ਹਮ, ਹਮ। ਆਪਣਾ ਨਾਭਾ ਏਰੀਆ ਜੀ, ਮੀਂਹ ਖਾਸਾ ਪੈ ਗਿਆ, ਅਜੇ ਨਹੀਂ ਪਤਾ ਜਾਵੇ। ਚਲੋ ਠੀਕ ਹੈ ਜੀ।